ਫਤਿਹਗੜ੍ਹ ਸਾਹਿਬ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਵਿੱਚ ਗਗਨਦੀਪ ਸਿੰਘ ਵਿਰਕ ਨੇ ਐਡਵੋਕੇਟ ਵਰਿੰਦਰ ਸਿੰਘ ਢਿੱਲੋਂ ਨੂੰ ਇੱਕ ਸੌ ਸਤਾਹਠ ਵੋਟਾਂ ਨਾਲ ਹਰਾ ਕੇ ਪ੍ਰਧਾਨ ਬਣੇ। ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਛੇ ਅਹੁਦੇ ਹਨ, ਜਿਨ੍ਹਾਂ ਵਿੱਚ ਪ੍ਰਧਾਨ, ਉਪ ਪ੍ਰਧਾਨ, ਸਕੱਤਰ, ਸੰਯੁਕਤ ਸਕੱਤਰ, ਖਜ਼ਾਨਚੀ ਅਤੇ ਲਾਇਬ੍ਰੇਰੀ ਇੰਚਾਰਜ ਦੇ ਅਹੁਦੇ ਸ਼ਾਮਲ ਸਨ। ਬਾਰ ਐਸੋਸੀਏਸ਼ਨ ਦੇ ਛੇ ਸੌ ਪੱਚੀ ਮੈਂਬਰਾਂ ਵਿੱਚੋਂ ਪੰਜ ਸੌ ਸਤਾਨਵੇਂ ਨੇ ਚੋਣ ਲਈ ਵੋਟ ਪਾਈ।
ਦੀ ਚੋਣ ਹੋਈ ਹੈ, ਉਸ ਦੇ ਵਿੱਚ ਪ੍ਰੈਜ਼ੀਡੈਂਟ ਸਰਦਾਰ ਗਗਨਦੀਪ ਵਿਰਕ ਨੂੰ ਤਿੰਨ ਸੌ ਬਿਆਸੀ ਵੋਟਾਂ ਮਿਲੀਆਂ, ਵਰਿੰਦਰ ਸਿੰਘ ਢਿੱਲੋਂ ਦੋ ਸੌ ਪੰਦਰਾਂ ਤੇ ਗਗਨਦੀਪ ਸਿੰਘ ਵਿਰਕ ਨੂੰ ਜੇਤੂ ਕਰਾਰ ਦਿੱਤਾ ਗਿਆ ਹੈ। ਵਾਈਸ ਪ੍ਰੈਜ਼ੀਡੈਂਟ ਲਈ ਸਰਦਾਰ ਅਜੀਤਪਾਲ ਸਿੰਘ ਤਿੰਨ ਸੌ ਸਤਾਰਾਂ ਵੋਟਾਂ, ਅਰਨਵੀਰ ਸਿੰਘ ਸੀਰਾ ਦੋ ਸੌ ਇਕਿਆਸੀ, ਅਜੀਤਪਾਲ ਸਿੰਘ ਵਾਈਸ ਪ੍ਰੈਜ਼ੀਡੈਂਟ ਡਿਕਲੇਅਰ ਕਰੇ ਗਏ ਹੈ। ਸੈਕਟਰੀ ਲਈ ਭਰਪੂਰ ਸਿੰਘ ਧਾਲੀਵਾਲ ਨੂੰ ਦੋ ਸੌ ਛੱਤੀ, ਦੋ ਸੌ ਛੱਤੀ ਵੋਟਾਂ ਤੇ ਹਰਜੀਤ ਸਿੰਘ ਭਲਮਾਜਰਾ ਤਿੰਨ ਸੌ ਸੱਠ ਵੋਟਾਂ। ਹਰਜੀਤ ਸਿੰਘ ਭਲਮਾਜਰਾ has been elected as secretary. Joint secretary ਲਈ ਅਮਨਦੀਪ ਸਿੰਘ ਚੀਮਾ ਨੂੰ ਤਿੰਨ ਸੌ ਅਠਾਹਠ ਵੋਟਾਂ ਮਿਲੀਆਂ ਤੇ ਗੌਰਵ ਰੱਬੜ ਨੂੰ ਦੋ ਸੌ ਤੀਹ ਵੋਟਾਂ ਮਿਲੀਆਂ। ਅਮਨਦੀਪ ਸਿੰਘ ਜੀਤ ਸਿੰਘ ਚੀਮਾ ਜੁਆਇੰਟ ਸੈਕਟਰੀ ਡਿਕਲੇਅਰ ਗਿਆ ਹੈ। ਕੈਸ਼ੀਅਰ ਲਈ ਸਰਦਾਰ ਗੁਰਸੇਵਕ ਸਿੰਘ ਚਾਰ ਸੌ ਵੋਟਾਂ, ਚਾਰ ਸੌ ਬਾਰਾਂ ਵੋਟਾਂ ਲਿੱਤੀਆਂ ਤੇ ਸਰਦਾਰ ਸੁਖਜੀਤ ਸਿੰਘ ਨੇ ਇੱਕ ਸੌ ਪਚਾਸੀ ਵੋਟਾਂ ਦਿੱਤੀਆਂ। ਇਹਦੇ ਵਿੱਚ ਗੁਰਸੇਵਕ ਸਿੰਘ ਜਿਹੜੇ ਹੈ ਕੈਸ਼ੀਅਰ ਦੇ ਇਲੈਕਟ ਕੀਤੇ ਗਏ ਹੈ। ਲਾਇਬ੍ਰੇਰੀਅਨ ਸਰਦਾਰ ਲਵਪ੍ਰੀਤ ਸਿੰਘ ਤਿੰਨ ਸੌ ਚਾਰ ਵੋਟਾਂ ਤੇ ਰਵੀ ਟਾਮਨਾ ਦੋ ਸੌ ਛਿਆਸੀ। ਲਵਪ੍ਰੀਤ ਸਿੰਘ ਤਿੰਨ ਸੌ ਚਾਰ ਵੋਟਾਂ ਨਾਲ ਜੇਤੂ ਰਹੇ ਆ। ਅੱਜ ਦੀ ਇਲੈਕਸ਼ਨ ਜਿਹੜੀ ਹੈ ਬੜੀ ਮੈਂ ਜਿਹੜੇ ਸਾਰੇ ਬਾਰ ਮੈਂਬਰ ਦੀ ਕੋਆਪਰੇਸ਼ਨ ਨਾਲ ਬੜੀ ਪੀਸਫੁਲ ਹੋਈ ਹੈ। ਸਭ ਨੇ ਬੜੀ ਕੋਆਪਰੇਸ਼ਨ ਦਿੱਤੀ ਹੈ।
ਕਿੰਨੀਆਂ ਵੋਟਾਂ ਸੀਗੀਆਂ ਜੀ ਤੇ ਕਿੰਨੇ ਮੈਂਬਰਾਂ ਨੇ ਵੋਟ ਪਾਈ ਹੈ?
ਛੇ ਸੌ ਦੋ ਵੋਟਾਂ, ਛੇ ਸੌ ਪੱਚੀ ਵੋਟਾਂ ਸੀ ਜੀ ਕੁੱਲ। ਛੇ ਸੌ ਪੱਚੀ ਵੋਟਾਂ ਸੀ, ਜਿਹਦੇ ਵਿੱਚੋਂ ਛੇ ਸੌ ਦੋ ਵੋਟਾਂ ਪੋਲ ਹੋਈਆਂ ਜੀ।
ਕਿੰਨੀਆਂ ਵੋਟਾਂ? ਕਾਰਜਕਾਰਨੀ ਦੇ ਮੈਂਬਰਾਂ ਦਾ ਕੀ ਹੋਊਗਾ ਜੀ?
ਕਾਰਜਕਾਰੀ ਮੈਂਬਰਾਂ ਦੇ ਕੱਲ੍ਹ ਨੂੰ ਅਸੀਂ ਡਰਾਫਟ ਅਲਾਟ ਕੱਢਾਂਗੇ ਤੇ ਉਹਦੇ ਮੁਤਾਬਕ ਬਣਾਉਣਾ, ਕਿਉਂਕਿ ਪੰਦਰਾਂ ਮੈਂਬਰਾਂ ਨੇ ਅਪਲਾਈ ਕਰਿਆ, ਸਾਡੇ ਕੋਲ ਪੋਸਟਾਂ ਦਸ ਹੈ, ਦਸ ਪੋਸਟਾਂ ਹੈ। ਉਹ ਡਰਾਫਟ ਅਲਾਟ
ਕੋਈ ਕੋਈ ਸਰ ਰੱਦ ਵੀ ਹੋਈਆਂ ਵੋਟਾਂ?
ਹਾਂਜੀ, ਇਹਦੇ ਵਿੱਚ ਦੋ ਚਾਰ ਵੋਟਾਂ ਕੈਂਸਲ ਵੀ ਹੋਈਆਂ, ਜਿਨ੍ਹਾਂ ਨੇ ਡਬਲ ਡਬਲ ਵੋਟਾਂ ਪਾਈਆਂ ਹੁੰਦੀਆਂ।
ਦੋ ਕਿ ਚਾਰ?
ਚਾਰ ਵੋਟਾਂ ਕੈਂਸਲ ਹੋਈਆਂ ਉਹਦੇ ਵਿੱਚੋਂ।
प्रॉपर्टी बेचने और खरीदने के लिए संपर्क करें फेयर डील प्रॉपर्टीज।